ਸਸ਼੍ਰੀ ਅਕਾਲ ਦੋਸਤੋ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੋਸਤੋ ਜਿਵੇਂ ਤੁਹਾਨੂੰ ਪਤਾ ਹੈ ਜੀ 29 ਜਨਵਰੀ ਨੂੰ ਮਾਗ ਦੀ ਮੱਸਿਆ ਹੈ ਤੇ ਇਸ ਟਾਈਮ ਇਹਨਾਂ ਰਾਸ਼ੀ ਵਾਲਿਆਂ ਨੂੰ ਮਾਤਾ ਲక్ష్ਮੀ ਜੀ ਕਰੋੜਪਤੀ ਬਣਾ ਦੇਣਗੇ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲక్ష్ਮੀ ਜੀ ਦੀ ਲੇ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਮਾਤਾ ਲక్ష్ਮੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ 12 ਹੀ ਰਾਸ਼ਿਆਂ ਦੇ ਉੱਪਰ ਬਣ ਜਾਵੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਤਾਂ ਦੇ ਨਾਲ ਮਾਲਾ ਮਾਲ ਸੋ ਦੋਸਤੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੇ ਮੱਸਿਆ ਦਾ ਦਿਨ ਪੜਾਹੀ ਬਹਤ ਤਬ ਪੂਰਨ ਦਿਨ ਹੁੰਦਾ ਹੈ ਤੇ ਇਹ ਦਿਨ ਆ ਰਿਹਾ ਹੈ ਜੇ 29 ਜਨਵਰੀ ਨੂੰ ਤੇ ਇਸ ਦਿਨ ਨੂੰ ਕਿਹਾ ਜਾ ਰਿਹਾ ਹੈ ਕਿ ਬਣ ਰਿਹਾ ਹੈ ਮਹਾ ਦੁਰਲਭ ਸੰਜੋਗ ਜਿਸ ਦੇ ਨਾਲ ਸੱਤ ਰਾਸ਼ੀ ਵਾਲਿਆਂ ਦੀ ਕਹਿ ਲੋ ਕਿ ਕਿਸਮਤ ਚਮਕਣ ਵਾਲੀ ਹੈ ਉਹਨਾਂ ਦੇ ਸਾਰੇ ਦੁੱਖ ਕਸ਼ਟ ਹੁਣ ਮਿਟਣ ਵਾਲੇ ਹਨ ਦੋਸਤੋ ਸਨਾਤਨ ਧਰਮ ਦੇ ਵਿੱਚ ਮੱਸਿਆ ਦਾ ਦਿਨ ਬੜਾ ਹੀ ਖਾਸ ਮੰਨਿਆ ਜਾਂਦਾ ਹੈ। ਇਹ ਦਿਨ ਪੁਰਵਜਾਂ ਦੀ ਪੂਜਾ ਨੂੰ ਪੂਰੀ ਤਰ੍ਹਾਂ ਸਮਰਪਿਤ ਹੁੰਦਾ ਹੈ ਮੱਸਿਆ ਦੇ ਮਹੀਨੇ ਦੇ ਵਿੱਚ। ਮੱਸਿਆ ਮਹੀਨੇ ਦੇ ਵਿੱਚ ਇੱਕ ਵਾਰ ਆਉਂਦੀ ਹੈ। ਇਸ ਦਿਨ ਕੋਈ ਵੀ ਸ਼ੁਭ ਕੰਮ ਕਰਨਾ ਚੰਗਾ ਨਹੀਂ ਸਮਝਿਆ ਜਾਂਦਾ। ਹਾਲਾਂਕਿ ਇਸ ਦਿਨ ਗੰਗਾ ਨਦੀ ਦੇ ਵਿੱਚ ਪਵਿੱਤਰ ਇਸ਼ਨਾਨ, ਪਿੱਤਰ ਤਰਪਨ, ਪਿੱਤਰ ਪੂਜਾ ਤੇ ਪਿੰਡ ਵਿੱਚ ਦਾਨ ਤੇ ਮਹਾ ब्राह्मणा ਨੂੰ ਭੋਜਨ ਆਦ ਕਰਵਾਉਣ ਦੇ ਲਈ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ ਤੁਹਾਨੂੰ ਦੱਸ ਦਈਏ ਕਿ ਈਸ਼ਵਰ ਮੱਸਿਆ ਭਉਮਤੀ ਮੱਸਿਆ ਮੁੰਨੀ ਮੱਸਿਆ ਦਸ਼ਰਣੀ ਮੱਸਿਆ ਤੇ ਹਰੀਆਲੀ ਮੱਸਿਆ ਮੱਗ ਮੱਸਿਆ ਤੇ ਸਰਬ ਪਵਿੱਤਰੀ ਮੱਸਿਆ ਹਿੰਦੂ ਧਰਮ ਦੇ ਵਿੱਚ ਸਾਰੀਆਂ ਹੀ ਮਨਾਈਆਂ ਜਾਣ ਵਾਲੀਆਂ ਕੁਝ ਪ੍ਰਮੁੱਖ ਮੱਸਿਆ ਹੁੰਦੀਆਂ ਹਨ ਇਸ ਵਾਰ ਮਾਗ ਦੀ ਮੱਸਿਆ ਇਹਨਾਂ ਰਾਸ਼ੀਆਂ ਦੇ ਉੱਪਰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਜਾ ਰਹੀ ਹੈ ਕਿਉਂਕਿ ਇਹ ਮੱਸਿਆ ਹੋਏਗੀ ਮਾਰਨਿ ਮੱਸਿਆ ਇਸ ਦੇ ਨਾਲ ਇਹ ਰਾਸ਼ੀ ਵਾਲੇ ਹੋ ਜਾਣਗੇ ਤਾਂ ਦੇ ਨਾਲ ਮਾਲਾ-ਮਾਲ ਪਰਿਵਾਰ ਵਿੱਚ ਆ ਜਾਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ ਇਹਨਾਂ ਰਾਸ਼ੀ ਵਾਲਿਆਂ ਦੀ ਆਰਥਿਕ ਸਥਿਤੀ ਵੀ ਬਹੁਤ ਜ਼ਿਆਦਾ ਸੁਧਰਣ ਵਾਲੀ ਹੈ ਜੋਤਿ ਸਾਸਤ੍ਰ ਦੇ ਅਨੁਸਾਰ 29 ਜਨਵਰੀ ਦਾ ਦਿਨ ਬੜਾ ਹੀ ਸ਼ਕਤੀਸ਼ਾਲੀ ਹੈ ਕਿਉਂਕਿ ਇਹ ਚੰਦਰਮਾ ਦੀ ਪੂਜਾ ਨੂੰ ਸਮਰਪਿਤ ਹੈ ਇਸ ਦਿਨ ਚੰਦਰਮਾ ਆਪਣੇ ਅਲੋਪ ਹੋਣ ਦੇ ਪੜਾਅ ਦੇ ਵਿੱਚ ਹੁੰਦਾ ਹੈ ਜੇ ਤੁਹਾਡੇ ਜਨਮ ਦਾ ਸਮਾ ਚੰਦਰਮਾ ਖਰਾਬ ਸਥਿਤੀ ਦੇ ਵਿੱਚ ਹੈ ਤਾਂ ਯਕੀਨੀ ਤੌਰ ਤੇ ਤੁਹਾਡੀਆਂ ਭਾਵਨਾਵਾਂ ਸੁਵੇਦਨਾਵਾਂ ਨੂੰ ਬਹੁਤ ਹੀ ਪ੍ਰਭਾਵਿਤ ਕਰਦਾ ਹੈ ਹਿੰਦੂ ਕੈਲੰਡਰ ਦੇ ਵਿੱਚ ਪਹਿਲਾ ਮਾਗ ਦਾ ਮਹੀਨਾ ਮੰਨਿਆ ਜਾਂਦਾ ਹੈ ਇਸ ਮਹੀਨੇ ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ ਇਸ ਲਈ ਇਹ ਮਹੀਨਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ ਇਸ ਮਹੀਨੇ ਦੇ ਵਿੱਚ ਪਵਿੱਤਰ ਨਦੀਆਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਨਿਰਜਲਾ ਤੇ ਇਕਾਦਸੀ ਦੇ ਵਰਤ ਵੀ ਰੱਖੇ ਜਾਂਦੇ ਹਨ ਸ਼ਾਸਤਰਾਂ ਦੇ ਮਾਗਦੇ ਮਹੀਨੇ ਦਾ ਖਾਸ ਮਹੱਤਵ ਮੰਨਿਆ ਜਾਂਦਾ ਹੈ ਧਾਰਮਿਕ ਮਾਨਤਾਵਾਂ ਦੇ ਅਨੁਸਾਰ ਮਾਗਦੇ ਮਹੀਨੇ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਇਸ ਮਹੀਨੇ ਦੇ ਵਿੱਚ ਹਨੂਮਾਨ ਜੀ ਦੀ ਸੂਰਜ ਦੇਵਤਾ ਤੇ ਵਰਣ ਦੇਵ ਦੀ ਖਾਸ ਪੂਜਾ ਕੀਤੀ ਜਾਂਦੀ ਹੈ ਤੁਹਾਨੂੰ ਦੱਸ ਦਈਏ ਕਿ ਵਰਣ ਚਲ ਦੇਵਤਾ ਹਨ ਅਤੇ ਸੂਰਜ ਦੇਵ ਅਗਨੀ ਦੇਵਤਾ ਹਨ ਅਤੇ ਹਨੂਮਾਨ ਜੀ ਕਾਲ ਯੁਗ ਦੇ ਦੇਵਤਾ ਮੰਨੇ ਜਾਂਦੇ ਹਨ ਇਸ ਪਵਿੱਤਰ ਮਹੀਨੇ ਦੇ ਵਿੱਚ ਪੂਜਾ ਪਾਠ ਤੇ ਦਾਨ ਧਰਮ ਕਰਨ ਦੇ ਨਾਲ ਕਈ ਤਰ੍ਹਾਂ ਦੇ ਗ੍ਰਹਿ ਦੋਸ਼ਾਂ ਤੋਂ ਸਾਨੂੰ ਮੁਕਤੀ ਮਿਲ ਜਾਂਦੀ ਹੈ ਤੇ ਹੁਣ ਤੁਸਾਂ ਤੇ ਹੁਣ ਤੁਹਾਨੂੰ ਦੱਸ ਦਈਏ ਜੀ ਇਸ ਮਹੀਨੇ ਦੀ ਮੱਸਿਆ ਦੇ ਵਿੱਚ ਉਹ ਕਿਹੜੀਆਂ ਖੁਸ਼ ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੇ ਉੱਪਰ માતા ਲక్ష్ਮੀ ਤੇ ਪਗਵਾਨ ਵਿਸ਼ਨੋ ਜੀ ਦੀ ਕਿਰਪਾ ਬਣਨ ਵਾਲੀ ਹੈ ਸੋ ਦੋਸਤੋ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ ਕਿਉਂਕਿ ਇਸ ਮਾ ਤੁਹਾਡੇ ਲਈ ਮਹਾ ਦੁਰਲਭ ਸੰਜੋਗ ਲੈ ਕੇ ਆਇਆ ਹੈ ਇਹਨਾਂ ਰਾਸ਼ੀ ਵਾਲਿਆਂ ਦੇ ਉੱਪਰ ਹੋਣ ਵਾਲੀ ਹੈ ਜੀ ਕਿਰਪਾ ਤੇ ਇਹਨਾਂ ਨੂੰ ਮਿਲ ਜਾਣਗੀਆਂ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਜਿਨ੍ਹਾਂ ਨੂੰ ਸੋਮਾ ਦੇ ਨਾਲ ਇਹਨਾਂ ਦੀ ਕਿਸਮਤ ਚਮਕ ਜਾਵੇਗੀ ਭਗਵਾਨ ਵਿਸ਼ਨੋ ਜੀ ਹੁਣ 12 ਰਾਸ਼ੀਆਂ ਦੇ ਵਿੱਚੋਂ 7 ਰਾਸ਼ੀ ਵਾਲਾ ਤੇ ਬਹੁਤ ਜ਼ਿਆਦਾ ਪਸੰਨ ਹੋ ਚੁੱਕੇ ਹਨ ਜਿਸ ਨਾਲ ਇਹ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਆਉਣਗੀਆਂ અપਾਰ ਖੁਸ਼ੀਆਂ ਇਹਨਾਂ ਦੇ ਨਾਲ ਫਿਰ ਇਹਨਾਂ ਦੀ ਕਿਸਮਤ ਵੇ ਚਮਕਣ ਵਾਲੀ ਹੈ ਕਿਉਂਕਿ 29 ਜਨਵਰੀ ਤੋਂ ਬਦਲਣ ਵਾਲੀ ਹੈ ਇਹਨਾਂ ਦੀ ਕਿਸਮਤ ਦੋਸਤੋ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਵਿਅਕਤੀ ਦੇ ਜੀਵਨ ਦੇ ਵਿੱਚ ਗ੍ਰਹਾਂ ਦਾ ਬੜਾ ਹੀ ਵੱਡਾ ਮਹੱਤਵ ਮੰਨਿਆ ਜਾਂਦਾ ਹੈ ਜੇਕਰ ਗ੍ਰਹਿ ਦੀ ਚਾਲ ਵਧੀਆ ਹੋਵੇ ਤਾਂ ਰਾਸ਼ੀ ਦੇ ਵਿੱਚ ਪਰਿਵਰਤਨ ਵੀ ਬੜੇ ਵਧੀਆ ਰਹਿੰਦੇ ਹਨ ਇਹਨਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸਾਰੇ ਇਹ ਦੁੱਖ ਕਸ਼ਟ ਫਿਰ ਦੂਰ ਹੋ ਜਾਂਦੇ ਹਨ ਦੋਸਤੋ ਜਿਸ ਦੇ ਉੱਪਰ ਮਾਤਾ ਲక్ష్ਮੀ ਇੱਕ ਵਾਰ ਕਿਰਪਾ ਕਰ ਦਿੰਦੇ ਹਨ ਉਸ ਦਾ ਫਿਰ ਚੰਗਾ ਸਮਾਂ ਸ਼ੁਰੂ ਹੋ ਜਾਂਦਾ ਹੈ ਉਸ ਦੇ ਚੰਗੇ ਸਮੇਂ ਨੂੰ ਆਉਣ ਤੋਂ ਕੋਈ ਵੀ ਰੋਕ ਨਹੀਂ ਸਕਦਾ ਅੱਜ ਤੁਹਾਨੂੰ ਸੱਤ ਰਾਸ਼ੀਆਂ ਬਾਰੇ ਦੱਸਾਂਗੇ ਜਿਨ੍ਹਾਂ ਦੇ ਉੱਪਰ ਕਿਰਪਾ ਬਣ ਚੁੱਕੀ ਹੈ ਸਭ ਤੋਂ ਪਹਿਲੇ ਖੁਸ਼ਨਸੇਬ ਰਾਸ਼ੀ ਹੈ ਜੀ ਬ੍ਰਿਕ ਰਾਸ਼ੀ ब्रेक राशि वालों ਦਾ ਸਾਇਏ ਕਿ માતા ਲక్ష్ਮੀ ਤੇ ਭਗਵਾਨ ਵਿਸ਼ਨੋ ਜੀ ਤੁਹਾਡੇ ਉੱਪਰ ਬਹੁਤ ਜ਼ਿਆਦਾ ਬਸੰਨ ਹੋ ਚੁੱਕੇ ਹਨ ਤੁਹਾਨੂੰ ਸਿਰਫ ਤਾਂ ਲਾਭ ਹੀ ਨਹੀਂ ਬਲਕੇ ਵਪਾਰ ਵਿੱਚ ਕਾਫੀ ਤਰੱਕੀ ਮਿਲਣ ਵਾਲੀ ਹੈ ਇਸ ਤੋਂ ਇਲਾਵਾ ਜਿਹੜੇ ਲੋਕ ਨੌਕਰੀ ਕਰਦੇ ਹਨ ਉਹਨਾਂ ਨੂੰ ਨੌਕਰੀ ਦੇ ਵਿੱਚ ਕਾਫੀ ਤਰੱਕੀ ਮਿਲ ਜਾਵੇਗੇ ਜਿਹੜੇ ਲੋਕ ਵਿਦੇਸ਼ ਵਿੱਚ ਜਾ ਕੇ ਕੰਮ ਕਰਨਾ ਚਾਹੁੰਦੇ ਹਨ ਉਹਨਾਂ ਦੇ ਵੀ ਇਸ ਸਮੇਂ ਕਿਸਮਤ ਚਮਕਣ ਵਾਲੀ ਹੈ ਤੁਹਾਡੇ ਸਾਰੇ ਹੀ ਕੰਮ ਭਗਵਾਨ ਵਿਸ਼ਰੋ ਤੇ ਮਾਤਾ ਲక్ష్ਮੀ ਜੀ ਦੀ ਕਿਰਪਾ ਦੇ ਨਾਲ ਅਨਸਾ ਟੇਕ ਹੋ ਜਾਣਗੇ ਜਿਸ ਦੇ ਨਾਲ ਤੁਹਾਡੇ ਆਰਥਿਕ ਸਥਿਤੀ ਦੀ ਦਸ਼ਾ ਕਾਫੀ ਵਧੀਆ ਹੋ ਜਾਵੇਗੀ ਇਸੇ ਨਾਲ ਤੁਹਾਡੇ ਘਰ ਦਾ ਮਾਹੌਲ ਬਹੁਤ ਖੁਸ਼ੀ ਨਵਾਂ ਬਣ ਜਾਵੇਗਾ ਇਸ ਲਿਸਟ ਦੀ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ ਤੁਲਾ ਰਾਸ਼ੀ ਵਾਲਿਆਂ ਨੂੰ ਦਾਸੇ ਇੱਕ ਪਗਵਾਨ ਵਿਸ਼ਨੋ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ ਬਹੁਤ ਜ਼ਿਆਦਾ ਤੁਹਾਡੇ ਤੇ ਪਰਸਨ ਹੋ ਚੁੱਕੇ ਹਨ ਇਹ ਸਮਾਂ ਤੁਹਾਡੇ ਲਈ ਕਾਫੀ ਬਿਹਤਰੀਨ ਹੈ ਸ਼ੋਭਵਾਲ ਦੇ ਕੇ ਜਾਣ ਵਾਲਾ ਹੈ ਤੁਹਾਨੂੰ ਤੁਹਾਨੂੰ ਕੇਵਲ ਮਾਨਸਨ ਮਾਨਵੀ ਮਿਲੇਗਾ ਬਲਕਿ ਸਮਾਜ ਵਿੱਚ ਤੁਹਾਡੀ ਕਾਫੀ ਤਾਰੀਫ ਵੀ ਕੀਤੀ ਜਾਵੇਗੀ ਤੁਹਾਨੂੰ ਐਸੇ ਅਫਸਰ ਪ੍ਰਾਪਤ ਹੋਣਗੇ ਜਿਸ ਨਾਲ ਤੁਹਾਡਾ ਜੀਵਨ ਪੂਰੀ ਤਰ੍ਹਾਂ ਬਦਲ ਜਾਵੇਗਾ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ ਇਸ ਸਮੇਂ ਦਾ ਭਰਪੂਰ ਲਾਭ اٹھਾਓ ਕਿਉਂਕਿ ਇਸ ਵਿੱਚ ਤੁਹਾਨੂੰ ਧਨਲਾਪ ਪ੍ਰਾਪਤੀ ਦੇ ਸਹਿਯੋਗ ਬੰਦੇ ਦਿਖਾਈ ਦੇ ਰਹੇ ਹਨ ਦੂਜੇ ਪਾਸੇ ਵਪਾਰ ਵਿੱਚ ਤਰੱਕੀ ਤੁਹਾਨੂੰ ਵੇਖਣ ਨੂੰ ਮਿਲ ਜਾਵੇਗੀ ਇਸ ਦੇ ਨਾਲ ਨਾਲ ਜਿਹੜੇ ਲੋਕ ਨੌਕਰੀ ਕਰਦੇ ਹਨ ਉਹਨਾਂ ਨੂੰ ਵੀ ਤਰੱਕੀ ਮਿਲਣ ਵਾਲੀ ਹੈ ਜਿਸ ਦੇ ਨਾਲ ਉਹਨਾਂ ਦੀ ਆਰਥਿਕ ਸਥਿਤੀ ਸੁਧਰ ਜਾਵੇਗੀ ਟੋਲਾ ਰਾਸ਼ੀ ਵਾਲੇ ਆਪਣੇ ਜੀਵਨ ਦੇ ਵਿੱਚ ਆਨੰਦਮਈ ਸਮਾਂ ਬਿਤਾਏ ਕਰਨਗੇ ਪ੍ਰੀਖਿਆਵਾਂ ਦੇ ਵਿੱਚ ਸਫਲ ਜੋਗ ਪਾਣ ਰਹੇ ਹਨ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਹਮੇਸ਼ਾ ਹੀ ਸਫਲ ਹੋ ਜਾਓਗੇ ਅਗਲੀ ਕੁਸ਼ਣ ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਰਹੀ ਹੈ ਕਿ ਤੁਹਾਡੇ ਉੱਪਰ ਪਗਵਾਨ ਵਿਸ਼ਨੋ ਜੀ ਦੀ ਕਿਰਪਾ ਬਣੀ ਹੋਈ ਹੈ ਜਿਹੜੇ ਲੋਕ ਨੌਕਰੀ ਕਰਦੇ ਹਨ ਉਹਨਾਂ ਨੂੰ ਪ੍ਰੋਮੋਸ਼ਨ ਹੋਣ ਵਾਲੀ ਹੈ ਇੰਨਾ ਹੀ ਅ fırsਰ ਨੂੰ ਤੁਸੀਂ ਹੱਥ ਵਿੱਚੋਂ ਨਾ ਜਾਣ ਦੇਣਾ ਇਸ ਸਮੇਂ ਨਮਾ ਵਾਹ ਤੁਸੀਂ ਕ੍ਰਿਰਸਾ ਸਕਦੇ ਹੋ ਕਿਉਂਕਿ ਸਮਾ ਤੁਹਾਡੇ ਪੱਖ ਵਿੱਚ ਹੈ ਤੁਹਾਡੇ ਜੀਵਨ ਵਿੱਚ ਤਾਂ ਸੰਬੰਧੀ ਕੋਈ ਵੀ ਸਮੱਸਿਆ ਸੀ ਤਾਂ ਉਹ ਦੂਰ ਹੋ ਜਾਵੇਗੀ ਕੁੱਦ ਭਗਵਾਨ ਵਿਸ਼ਨੋ ਤੁਹਾਡੇ ਸਾਰੇ ਦੁੱਖ ਕਸ਼ਟ ਦੂਰ ਕਰਨ ਵਾਲੇ ਹਨ ਪ੍ਰੇਮ ਕਰਨ ਵਾਲੇ ਲੋਕਾਂ ਨੂੰ ਪ੍ਰੇਮਿਕ ਸਾਥੀ ਦਾ ਮਿਲਲਾ ਪਹੁੰਚਾਵੇਗਾ ਉਨਾ ਰਿਸ਼ਤਾ ਮજબૂત ਹੋ ਜਾਵੇਗਾ ਦੋਸਤੀ ਵਾਲਾ ਰਿਸ਼ਤਾ ਵਿਆਹ ਵਿੱਚ ਤਬਦੀਲ ਹੋ ਜਾਵੇਗਾ ਇਸ ਸਮੇਂ ਦਾ ਭਰਪੂਰ ਲਾਭ ਉਠਾਓ ਅਗਲੀ ਖੁਸ਼ਕਿਸਮਤ ਰਾਸ਼ੀ ਹੈ ਜੇ ਸਿੰਘ ਰਾਸ਼ੀ ਸਿੰਘ ਰਾਸ਼ੀ ਵਾਲਿਆਂ ਨੂੰ ਦੱਸੇ ਕਿ ਭਗਵਾਨ ਵਿਸ਼ਨੂੰ ਤੇ ਮਾਤਾ ਲక్ష్ਮੀ ਜੀ ਦੀ ਸਦਾ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ ਜਿਸ ਕਾਰਨ ਇਹਨਾਂ ਨੂੰ ਬੜਾ ਹੀ ਜ਼ਿਆਦਾ ਫਾਇਦਾ ਮਿਲਣ ਵਾਲਾ ਹੈ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ ਵਿਦਿਆਰਥੀਆਂ ਨੇ ਲਈ ਸਮਾਂ ਚੰਗਾ ਹੈ ਤੁਹਾਨੂੰ ਪ੍ਰੀਖਿਆਵਾਂ ਪ੍ਰਤੀ प्रतिस्पर्धा में प्रति सफलता मिलेगी इससे नाल ਤੁਹਾਡਾ ਮਾਨਵੀ ਪੜ੍ਹਾਈ ਵਿੱਚ ਲੱਗੇਗਾ ਤੇ ਕਾਰਜ ਖੇਤਰ ਵਿੱਚ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿ ਜਾਵੇਗਾ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੇ ਕਰਕ ਰਾਸ਼ੀ ਕਰਕ ਰਾਸ਼ੀ ਵਾਲਿਆਂ ਨੂੰ ਤਾਂ ਅਸਈ ਇੱਕ ਤੁਹਾਡੇ ਉੱਪਰ ਭਗਵਾਨ ਵਿਸ਼ਨੂੰ ਜੀ ਦੀ ਵਿਸ਼ੇਸ਼ ਕਿਰਪਾ ਪੈ ਚੁੱਕੀ ਹੈ ਜਿਸੇ ਵਜਾਤੇ ਨਾਲ ਵਿਦੇਸ਼ ਯਾਤਰਾ ਕਰਨ ਦਾ ਮੌਕਾ ਤੁਹਾਨੂੰ ਪ੍ਰਾਪਤ ਹੋ ਜਾਵੇਗਾ ਜਿਹੜੇ ਲੋਕ ਕੋਟ ਕਚੈਰੀ ਦੇ ਮਾਮਲੇ ਦੇ ਨਾਲ ਜੋਚ ਰਹੇ ਸਨ ਉਹਨਾਂ ਨੂੰ ਸਫਲਤਾ ਮਿਲ ਜਾਵੇਗੀ ਮਾਸਿਕ ਸੰਤੁਲਨ ਠੀਕ ਹੋ ਜਾਵੇਗਾ ਇਸ ਕੰਮ ਨੂੰ ਲੈ ਕੇ ਕੀਤੀ ਹੋਈ ਯਾਤਰਾ ਤੁਹਾਡੀ ਸਫਲ ਹੋ ਜਾਵੇਗੀ ਤੁਹਾਡੀ ਤਾਂ ਸੰਬੰਧੀ ਜਿਹੜੀ ਵੀ ਕੋਈ ਪਰੇਸ਼ਾਨੀ ਸੀ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਹੁਣ ਦੂਰ ਹੋ ਜਾਵੇਗੀ ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਹਨ ਖੁਸ਼ੀਆਂ ਹੀ ਖੁਸ਼ੀਆਂ नौकरी ਵਿੱਚ ਪ੍ਰਮੋਸ਼ਨ ਮਿਲਣ ਦੀ ਸੰਭਾਵਨਾ ਹੈ ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ੀ ਨਵਾਂ ਬਣ ਜਾਵੇਗਾ ਇਸ ਸਮੇਂ ਤਾਂ ਸੰਬੰਧੀ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ ਅਗਲੀ ਖੁਸ਼ ਨਸੀਬ ਰਾਸ਼ੀ ਹੈ ਜੇ ਕੰਨਿਆ ਰਾਸ਼ੀ ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲక్ష్ਮੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ ਜਿ세 ਨਾਲ ਹੁਣ ਤੁਹਾਡੇ ਦਿਨ ਬਦਲਣ ਵਾਲੇ ਹਨ ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ ਜਿਹੜੇ ਲੋਕ ਕਾਫੀ ਸਮੇਂ ਤੋਂ ਨੌਕਰੀ ਦੀ ਭਾਲ ਵਿੱਚ ਇੱਧਰ ਉੱਧਰ ਪਟਕਰਾਏ ਸਨ ਉਹਨਾਂ ਨੂੰ ਇਸ ਸਮੇਂ ਮਨ ਚਾਹੀ ਨੌਕਰੀ ਮਿਲ ਜਾਵੇਗੀ ਜਿਸ ਨਾਲ ਉਹਨਾਂ ਦੀ ਆਰਥਿਕ ਸਥਿਤੀ ਕਾਫੀ ਮਜ਼ਬੂਤ ਹੋ ਜਾਵੇਗੀ ਤੁਹਾਡੀ ਜ਼ਿੰਦਗੀ ਵਿੱਚ ਹੁਣ ਵੱਡੇ ਵੱਡੇ ਬਦਲਾਅ ਹੋ ਜਾਣਗੇ ਜਿਸ ਤੇ ਘਰ ਦਾ ਮਾਹੌਲ ਬਹੁਤ ਹੀ ਵਧੀਆ ਬਣ ਜਾਵੇਗਾ ਦੋਸਤੋ ਇਹ ਸੀ ਉਹ ਖੁਸ਼ ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਬਦਲਣ ਜਾ ਰਹੀ ਹੈ ਅਤੇ ਇਹ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਜੇਕਰ ਚੰਗੀ ਲੱਗੀ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਧੰਨਵਾਦ